ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸਿਹਤ ਸਹੂਲਤਾਂ ਨੂੰ ਲੈ ਕੇ ਸਰਕਾਰਾਂ ਵੱਲੋਂ ਦਾਅਵੇ ਕੀਤੇ ਜਾਂਦੇ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਲੈ ਕੇ ਮਾਡਲ ਲਾਗੂ ਕਰਨ ਦੀ ਗੱਲ ਕੀਤੀ ਗਈ। ਇਸੇ ਦੇ ਚੱਲਦਿਆਂ ਆਮ ਆਦਮੀ ਕਲੀਨਿਕ ਬਣਾਏ ਗਏ। ਹਾਲਾਂਕਿ ਆਮ ਆਦਮੀ ਕਲੀਨਿਕਾਂ ਦੇ ਵਿੱਚ ਲੋਕ ਇਲਾਜ ਜ਼ਰੂਰ ਕਰਵਾਉਣ ਜਾਂਦੇ ਨੇ, ਪਰ ਵਿਰੋਧੀ ਲਗਾਤਾਰ ਸੂਬਾ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਵੀ ਖੜੇ ਕਰਦੇ ਨੇ। ਤੇ ਹੁਣ ਆਮ ਆਦਮੀ ਕਲੀਨਿਕਾਂ ਦੇ ਵਿੱਚ ਇੱਕ ਨਵੀਂ ਸਹੂਲਤ ਮਿਲਣ ਜਾ ਰਹੀ ਹੈ। ਇਹ ਖਬਰ ਤੁਹਾਡੇ ਨਾਲ ਤਾਂ ਸਾਂਝੀ ਕਰ ਰਹੇ ਹਾਂ ਕਿਉਂਕਿ ਸਿਹਤ ਨਾਲ ਜੁੜਿਆ ਹੋਇਆ ਮੁੱਦਾ ਹੈ ਤੇ ਪੰਜਾਬ ਸਰਕਾਰ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੀ ਹੈ, ਇੱਕ ਨਵਾਂ ਸਿਸਟਮ ਸ਼ੁਰੂ ਕਰਨ ਜਾ ਰਹੀ ਹੈ, ਜਿਹਦੇ ਤਹਿਤ ਮਰੀਜ਼ ਦਾ ਸਾਰਾ ਡੇਟਾ WhatsApp ਦੇ ਉੱਤੇ ਹੋਵੇਗਾ। ਦਵਾਈ ਕਿੰਨੇ ਵਜੇ ਖਾਣੀ ਹੈ, ਕਿਹੜੀ ਦਵਾਈ ਕਦੋਂ ਖਾਣੀ ਹੈ, ਇਹਦੀ ਸਾਰੀ ਡਿਟੇਲ ਆਏਗੀ। ਕੀ ਰਿਪੋਰਟ ਆਈ ਹੈ, ਉਹ ਵੀ ਸਾਰੀ WhatsApp ਦੇ ਉੱਤੇ ਹੀ ਡਿਟੇਲ ਪਹੁੰਚ ਜਾਏਗੀ। ਯਾਨੀ ਕਿ ਪਰਚੀ ਸਿਸਟਮ ਇੱਕ ਤਰੀਕੇ ਦੇ ਨਾਲ ਬੰਦ ਹੁੰਦਾ ਨਜ਼ਰ ਆ ਰਿਹਾ ਹੈ। ਇਸ ਸਿਸਟਮ ਦੀ ਸ਼ੁਰੂਆਤ ਅੱਜ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀ ਜਾਣੀ ਹੈ ਤੇ ਆਮ ਆਦਮੀ ਕਲੀਨਿਕਾਂ ਦੇ ਵਿੱਚ ਇਹ ਸਹੂਲਤ ਮਿਲੇਗੀ। ਇਹ ਹੈ ਕੀ ਹੈ ਪ੍ਰੋਜੈਕਟ? ਅਸਲ ਦੇ ਵਿੱਚ ਇੱਕ WhatsApp integration system ਸ਼ੁਰੂ ਕੀਤਾ ਜਾ ਰਿਹਾ ਹੈ, ਜਿਹਦਾ ਆਗਾਜ਼ ਅੱਜ ਸ਼ੁਰੂਆਤ ਸ਼ੁਭਾਰੰਭ ਮੁੱਖ ਮੰਤਰੀ ਭਗਵੰਤ ਮਾਨ ਨੇ ਕਰਨਾ ਹੈ, ਜਿਹਦੇ ਤਹਿਤ ਮਰੀਜ਼ ਨੂੰ ਜਿਹੜੀ ਇੱਕ ਦਵਾਈ ਦੀ ਪਰਚੀ, ਉਹਦਾ ਸਾਰਾ ਬਿਊਰਾ ਉਹ WhatsApp ਦੇ ਉੱਤੇ ਹੀ ਮਿਲ ਜਾਇਆ ਕਰੇਗਾ। WhatsApp ਦੇ ਰਾਹੀਂ ਹੀ ਉਹ ਆਪਣੇ ਆਪ ਨੂੰ ਪੂਰੀ ਤਰ੍ਹਾਂ ਅਪਡੇਟ ਰੱਖ ਸਕੇਗਾ। ਤੇ ਇਹਦੇ ਵਾਸਤੇ ਇਹਦੇ ਜਿਹੜੇ 5 ਸਟੈਪਸ ਨੇ, ਕਹਿੰਦੇ ਇਹਦੇ ਮੁਤਾਬਕ ਇਹ ਕੰਮ ਹੋਵੇਗਾ। ਇੱਕ ਤਾਂ ਇਹ ਕਿ ਨਵੇਂ ਸਿਸਟਮ ਦੇ ਤਹਿਤ ਮਰੀਜ਼ ਨੂੰ ਕਲੀਨਿਕ ਪਹੁੰਚ ਕੇ ਉੱਥੇ ਤਾਇਨਾਤ ਜਿਹੜਾ ਕਲੀਨਿਕ ਅਸਿਸਟੈਂਟ ਹੋਵੇਗਾ, ਉਹਦੇ ਕੋਲੇ ਜਾ ਕੇ ਆਪਣਾ ਰਜਿਸਟ੍ਰੇਸ਼ਨ ਕਰਵਾਉਣੀ ਪਵੇਗੀ, ਉਹਨੂੰ ਆਪਣਾ ਨੰਬਰ ਵਗੈਰਾ ਦੱਸਣਾ ਪਵੇਗਾ। ਫਿਰ ਕਲੀਨਿਕ ਦੇ ਮਰੀਜ਼ ਦੀ ਜਾਣਕਾਰੀ ਜਿਹੜੀ ਆ, ਹਿਸਟਰੀ ਆ, ਕੇਸ ਹਿਸਟਰੀ ਆ ਕਿ ਉਹ ਕਦੋਂ ਤੋਂ ਬਿਮਾਰ ਆ, ਉਹ ਵੀ WhatsApp ਰਾਹੀਂ ਡਾਕਟਰ ਦੇ ਕੋਲ ਪਹੁੰਚੇਗੀ। ਤੇ ਉਸ ਤੋਂ ਬਾਅਦ ਦੇ ਵਿੱਚ ਮਰੀਜ਼ ਨੂੰ ਦੇਖ ਕੇ ਡਾਕਟਰ ਅੱਗੇ ਜਿਹੜੀ ਕਾਰਵਾਈ ਹੁੰਦੀ ਹੈ ਕਿ ਪਰਚੀ ਦੇ ਉੱਤੇ ਸਾਰਾ ਲਿਖਣਾ, ਟੈਸਟ ਲਿਖਣਾ, ਉਹ ਵੀ ਕਲੀਨਿਕ ਅਸਿਸਟੈਂਟ ਦੇ ਕੋਲ WhatsApp ਰਾਹੀਂ ਭੇਜੇ ਜਾਣਗੇ। ਤੇ ਫਿਰ ਫਾਰਮਾਸਿਸਟ ਦੇ ਕੋਲ ਜਿਹੜੀ ਦਵਾਈ ਲੈਣੀ ਹੈ, ਉਹ ਦਵਾਈ ਵੀ ਉਸੇ ਹਿਸਾਬ ਦੇ ਨਾਲ ਹੋਵੇਗੀ। ਤੇ ਜਿਹੜਾ ਲੈਬ ਟੈਸਟ ਕਰਵਾਉਣਾ ਹੈ, ਉਹ ਵੀ WhatsApp ਦੇ ਆਧਾਰ ਤੇ ਹੋਵੇਗਾ, ਜਿਹਦੇ ਵਿੱਚ ਡਾਕਟਰ ਨੇ ਲਿਖਿਆ ਹੋਵੇਗਾ ਕਿ ਇਹਦੇ ਨੂੰ ਇਹ ਸਮੱਸਿਆ ਹੈ, ਇਸ ਕਰਕੇ ਇਹਦਾ ਚੈੱਕਅਪ ਜ਼ਰੂਰੀ ਹੈ। ਤੇ ਇਸ ਤੋਂ ਬਾਅਦ ਦੇ ਵਿੱਚ ਸਾਰੀ ਜਾਣਕਾਰੀ ਮਰੀਜ਼ ਦੇ ਕੋਲ ਵਾਪਸ ਪਹੁੰਚੇਗੀ, WhatsApp ਕਰ ਦਿੱਤੀ ਜਾਏਗੀ ਉਹਨੂੰ। ਤੇ ਇਹਦੇ ਵਿੱਚ ਅਗਲੀ ਵਿਜ਼ਿਟ ਕਦੋਂ ਉਹਨੇ ਦੁਬਾਰਾ ਆਉਣਾ ਹੈ, ਇਸ ਤੋਂ ਇਲਾਵਾ ਟੈਸਟ ਰਿਪੋਰਟ ਕੀ ਆਈ ਹੈ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਹ ਇਹਦੇ ਵਿੱਚ ਸ਼ਾਮਲ ਕੀਤੀਆਂ ਜਾਣਗੀਆਂ। ਤੇ 107 ਤੋਂ ਜਿਹੜਾ ਵੱਧ ਜਿਹੜੀਆਂ ਜ਼ਰੂਰੀ ਦਵਾਈਆਂ ਨੇ ਤੇ 100 ਤੋਂ ਵੱਧ ਜਿਹੜੀਆਂ ਟੈਸਟ ਨੇ, ਉਹ ਕਹਿੰਦੇ ਦਾਅਵਾ ਹੈ ਕਿ ਆਮ ਆਦਮੀ ਕਲੀਨਿਕਾਂ ਦੇ ਵਿੱਚ ਕੀਤੇ ਜਾਂਦੇ ਨੇ, ਲੋਕਾਂ ਨੂੰ ਰਾਹਤ ਕਹਿੰਦੇ ਮਿਲ ਰਹੀ ਹੈ। ਪਰ ਹੁਣ ਨਵੀਂ ਜਿਹੜੀ ਸਕੀਮ ਆ WhatsApp system, ਇਹਦੇ ਨਾਲ ਹੋਰ ਵੀ ਥੋੜ੍ਹਾ ਜਿਹਾ ਬੰਦਾ ਅਪਡੇਟ ਰਹੇਗਾ। ਪਰ ਇਹਦੇ ਨਾਲ ਇੱਕ ਸਵਾਲ ਇਹ ਵੀ ਜੁੜ ਜਾਂਦਾ ਹੈ ਕਿ ਜਿਹੜੇ ਆਮ ਲੋਕ ਨੇ, ਜਿਹੜੇ ਪੜ੍ਹੇ ਲਿਖੇ ਨਹੀਂ, ਜਿਨ੍ਹਾਂ ਨੂੰ ਮੋਬਾਈਲ ਤੱਕ ਨਹੀਂ ਚਲਾਉਣੇ ਆਉਂਦੇ, ਉਹ ਕਿਵੇਂ ਆਪਣੇ ਆਪ ਨੂੰ ਦਰੁਸਤ ਰੱਖ ਸਕਣਗੇ? ਇੱਕ ਪਰਚੀ ਹੁੰਦੀ ਹੈ, ਪਰਚੀ ਕਿਸੇ ਨੂੰ ਵੀ ਦਿਖਾ ਦਿੰਦੇ ਨੇ, ਤਾਂ ਜਿਹਦੇ ਕੋਲ ਮੋਬਾਈਲ ਹੀ ਹੈ ਨਹੀਂ ਤਾਂ ਉਹ ਆਪਣਾ ਬੰਦਾ ਇਲਾਜ ਕਿਵੇਂ ਕਰਵਾ ਸਕੇਗਾ? ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਇਹਦੇ ਬਾਰੇ ਜ਼ਰੂਰ ਕੋਈ ਨਾ ਕੋਈ ਪੁਸ਼ਟੀ ਕਰਨੀ ਚਾਹੀਦੀ ਹੈ, ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ ਆਮ ਲੋਕਾਂ ਦੀ ਸਹੂਲਤ ਲਈ ਇਹ ਕਲੀਨਿਕ ਨੇ ਤਾਂ ਆਮ ਲੋਕਾਂ ਨੂੰ ਸਹੂਲਤ ਜ਼ਰੂਰ ਮਿਲਣੀ ਚਾਹੀਦੀ ਹੈ, ਕਿਉਂਕਿ ਅਪਡੇਟ ਸਾਰਾ ਕੁਝ ਹੋ ਰਿਹਾ ਹੈ, ਸਾਰਾ ਕੁਝ ਡਿਜੀਟਲ ਹੋ ਰਿਹਾ, ਪਰ ਉਹਦੇ ਵਿੱਚ ਆਮ ਲੋਕਾਂ ਦਾ ਕੀ ਬਣੇਗਾ ਜਿਨ੍ਹਾਂ ਨੂੰ ਮੋਬਾਈਲ ਤੱਕ, ਬਜ਼ੁਰਗਾਂ ਨੂੰ ਚਲਾਉਣੇ ਨਹੀਂ ਆਉਂਦੇ, ਜਿਹੜੇ ਗਰੀਬੀ ਰੇਖਾ ਤੋਂ ਥੱਲੇ ਵਾਲੇ ਲੋਕ ਨੇ, ਉਹਨਾਂ ਕੋਲੇ ਮੋਬਾਈਲ ਕਈ ਵਾਰ ਹੁੰਦੇ ਵੀ ਨਹੀਂ ਹੈਗੇ। ਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰੀਏ ਤਾਂ ਕੁੱਲ ਜਿਹੜੇ ਆਮ ਆਦਮੀ ਕਲੀਨਿਕ ਨੇ ਉਹ 880 ਤੋਂ ਜ਼ਿਆਦਾ ਨੇ ਪੂਰੇ ਸੂਬੇ ਦੇ ਵਿੱਚ। ਇਹਨਾਂ ਦੇ ਵਿੱਚੋਂ 565 ਪਿੰਡਾਂ ਦੇ ਵਿੱਚ ਨੇ, 316 ਸ਼ਹਿਰਾਂ ਦੇ ਵਿੱਚ ਨੇ ਤੇ 1.3 ਕਰੋੜ ਯਾਨੀ ਕਿ 1 ਕਰੋੜ 30 ਲੱਖ ਦੇ ਕਰੀਬ ਜਾਂ ਉਦੋਂ ਜ਼ਿਆਦਾ ਜਿਹੜੇ ਮਰੀਜ਼ ਦੱਸੇ ਜਾਂਦੇ ਨੇ ਜਿਹੜੇ ਆਪਣਾ ਇਲਾਜ ਕਰਵਾ ਚੁੱਕੇ ਨੇ। ਤੇ ਇਸ ਤੋਂ ਇਲਾਵਾ OPD ਹੈ ਜਿਹੜੀ ਲਗਭਗ ਪਹਿਲਾਂ ਜਿਹੜੀ ਸਾਲਾਨਾ ਸੀਗੀ ਪਿਛਲੀਆਂ ਸਰਕਾਰਾਂ 'ਚ ਕਹਿੰਦੇ ਉਹ 34 ਲੱਖ ਲੋਕ ਆਉਂਦੇ ਸੀ, ਜਿਹਨੂੰ ਵਧਾ ਕੇ 177 ਲੱਖ ਕਰ ਦਿੱਤਾ ਗਿਆ, ਯਾਨੀ ਕਿ 177 ਲੱਖ ਤੇ ਪਹੁੰਚ ਚੁੱਕੀ ਹੈ। ਤੇ ਜਿਹੜੇ ਲੋਕ ਉੱਥੇ ਆਪਣਾ ਇਲਾਜ ਕਰਵਾਉਣ ਜਾ ਰਹੇ ਨੇ ਉਹਨਾਂ ਦੀ ਗਿਣਤੀ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ। ਪਰ ਜਿਹੜੀ ਹੁਣ Whatsapp ਵਾਲੀ ਸਕੀਮ ਹੈ ਕਿ ਮਰੀਜ਼ ਦਾ ਸਾਰਾ ਬਿਊਰਾ, ਸਾਰੀ ਜਾਂਚ ਪੜਤਾਲ ਉਹਨੂੰ Whatsapp ਰਾਹੀਂ ਮਿਲੇਗੀ, ਉਹ ਕਿੰਨੀ ਕੁ ਸਾਰਥਕ ਹੁੰਦੀ ਹੈ, ਕਿਸ ਤਰ੍ਹਾਂ ਦੇ ਨਾਲ ਲੋਕ ਉਹਨੂੰ ਲੈਂਦੇ ਨੇ, ਕਿਵੇਂ ਲੋਕ ਜਾ ਕੇ ਇਹਦਾ ਇਸਤੇਮਾਲ ਕਰਦੇ ਨੇ, ਅਪਡੇਟਸ ਆਉਣਗੇ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।